ਇਹ ਤੁਸੀਂ ਹੌਸਲਾ ਹੌਸਲਾ ਬੋਲ ਤੁਸੀਂ ਹੌਸਲਾ ਬੋਲ ਤੁਸੀਂ ਹੌਸਲਾ ਬੋਲ ਤੁਸੀਂ ਲੇਕਿਨ ਬੋਦ ਬੰਤ ਗੰਭਾਈ ਜੀ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰੋ ਰਹੇ ਹੋਗੇ ਤੁਸੀਂ ਮਲਾਜਮ ਹੋਗੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਤਾਂ ਕਿਵੇਂ ਦੇਖਣਾ ਤੁਹਾਡਾ ਹਾਲ ਕਰਿਆ ਬਣਾ ਮੈਂ ਦੇਖ ਨਹੀਂ ਸਕਦਾ ਵੀਡੀਓ ਵੀ ਨਹੀਂ ਦੇਖੀ ਨਹੀਂ ਤੁਹਾਡਾ ਆਪਣਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਮੇਰੀ ਕੋਈ ਸੁਣਵਾਈ ਨਹੀਂ ਕਰ ਰਹਾ ਜੀ ਜੀ ਕੀ ਨਾਮ ਹੈ ਸ਼ਾਂਤ ਕੀ ਕਿਸੇ ਪੋਸਟਿੰਗ ਫੋਰਮ ਤੇ ਮੁੱਛੀ ਡੀਆਰਪੀ ਰਾਜਪੁਰ ਲੱਗਿਆ ਸੀ ਕੀ ਮਾਮਲਾ ਕੀ ਹੈ ਜੀ ਮਾਮਲਾ ਜੀ ਇਹ ਵੀ ਮੇਰੇ ਨਾਲ ਘਰਦਿਆਂ ਨੇ ਮੈਨੂੰ ਬੁਲ ਦਤਾ 8:30 ਕੱਟ ਦੇ ਲਿਖਿਆ ਕਹਿੰਦੇ ਵੀ ਇੱਥੇ ਆਣ ਕੇ ਪ੍ਰੋਫੈਸਰ ਨੇ ਪੁੱਛੇ ਰਹਿੰਦੇ ਆ ਬਾਬੀ ਜੀ ਵੀ ਕਹਿੰਦੇ ਉਹਨਾਂ ਨੇ ਸਾਰਿਆਂ ਨੇ 10-15 ਜਣਾਂ ਨੇ ਆਣ ਕੇ ਕਰੀ ਇੰਤਰਾਣ ਵਾਲਾ ਕਰ ਮੈਂ ਉਹਨੂੰ ਕਦੇ ਵੀ ਜਦੋਂ ਘਰਦਿਆਂ ਦੇ ਇੰਨਾ ਵਕਤ ਆਜੇ ਫੋਨ ਮੈਂ ਚੱਕ ਕੇ ਜਦੋਂ ਦੇਖਿਆ ਉਹ ਤੇ ਇਹ ਮੇਰਾ ਛੋਟਾ ਮੁੰਡਾ ਨਜੀਬ ਨਵਜੀਤ ਉਹਦੇ ਥੱਲੇ ਜਿਹੜਾ ਨੇ ਸਰਦੀਪ ਸਿੰਘ ਸਾਨੂੰ ਪ੍ਰਿੰਸਿਪ ਇਹ ਡੀਆਈਜੀ ਦਫਤਰ ਪਟਿਆਲਾ ਰੇਂਜ ਵਾਟਰ ਕਰੀਅਰ ਲੱਗਿਆ ਹੋਇਆ ਜਿਹਨੇ ਮੇਰੇ ਮੁੰਡੇ ਨੂੰ ਬੜੀ ਪੂਰੀ ਤਰ੍ਹਾਂ ਅੰਦਰੋਂ ਕੱਟ ਕੇ ਮੇਰੀ ਘਰ ਦੀ ਨੇ ਅੰਦਰੋਂ ਬੰਦ ਕਰਤਾ ਸੀ ਕਿ ਮੁੰਡਾ ਬਿਮਾਰ ਹੈ ਉਹਨੂੰ ਉਹਨੂੰ ਕੁੰਡਾ ਖੋਲ ਕੇ ਅੰਦਰੋਂ ਕੱਟ ਕੇ ਬਾਹਰ ਐਦਾਂ ਬੁਰੀ ਤਰ੍ਹਾਂ ਮਾਰ ਰਿਆ ਉਹ ਤੁਹਾਨੂੰ ਕੋਟੇ ਜਿਮੇ ਦਿੱਤੀ ਵੀਡੀਓ ਵੀ ਉਹਦੇ ਚ ਕੀ ਹਾਲ ਕੀਤਾ ਦੋਏ ਮੇਰੀ ਨੋਆ ਉਹਨਾ ਪ੍ਰੈਗਨੈਂਟ ਸੀ ਉਹਨਾਂ ਦੇ ਘੇਟੀ ਚ ਲੜਦਾ ਮਾਰੀਆਂ ਤੇ ਉਹਨਾਂ ਨੂੰ ਬੁਰੀ ਤਰ੍ਹਾਂ ਹਾਲ ਮਤਲਬ ਉਹਨਾਂ ਨੇ ਕੁੱਟਿਆ ਕਿੰਨੇ ਲੋਕ ਜ਼ਖਮੀ ਹੋਏ ਇਸ ਮਾਮਲੇ ਵਿੱਚ ਜ਼ਖਮੀ ਤਾਂ ਵੈਸੇ ਤਕਰੀਬਨ ਦੋ ਮੁੰਡੇ ਜਿਹੜੇ ਮੇਰੇ ਦੇ ਬੰਦੇ ਆਏ ਹੋਏ ਸੀ ਉਹਨਾਂ ਦੇ ਸਿਰ ਤੇ ਕਾਫਤਾ ਬੱਜੀਆਂ ਉਹਨਾਂ ਦੇ ਉਹ 11 ਤਾਂ ਏਰੀਏ ਨੂੰਹਾਂ ਦੋਨੇ ਤੇ ਮੇਰਾ ਮੁੰਡਾ ਨਵਜੀਤ ਨਵਜੀਤ ਦਾ ਬਹੁਤ ਆ ਬੁਰਾ ਹਾਲ ਹੈ ਮੁੰਡਿਆਂ ਦੀਆਂ ਗੱਲਾਂ ਕਰਿਓ ਜਿਹਦਾ ਪੈਗਨਟ ਹੈ ਕਿਦਾਂ ਹੁਣ ਕੰਡੀਸ਼ਨ ਕਿਦਾਂ ਹੈ ਡਾਕਟਰ ਕੰਡੀਸ਼ਨ ਹਾਲੇ ਉਹਦੀ ਕੋਈ ਟਰੀਟਮੈਂਟ ਨਹੀਂ ਹੋਈ ਕਦੇ ਕਹਿੰਦੇ ਨੇ ਪਰਸੋਂ ਦੇ ਅਸੀਂ ਇੱਥੇ ਜਾਗਣਾਂ ਕਦੇ ਕਹਿੰਦੇ ਅਲਟਰਾਸਾਉਂਡ ਹੋਊਗਾ ਕਦੇ ਖੂਸ ਹੋਊਗਾ ਖ ਕੇ ਕੱਲੇ ਦੀ ਜੁੱਤੀ ਕੱਲੇ ਦੀ ਇਹ ਨਾਮ ਹੈ ਡਾਕਟਰ ਦਾ ਡਾਕਟਰ ਦਾ ਨਾਮ ਮੈਨੂੰ ਪਤਾ ਨਹੀਂ ਹੈਗਾ ਜੀ ਉਹਦਾ ਅੰਦਰ ਵੀ ਨਹੀਂ ਨਾ ਵੜਨਦਾ ਐਫ ਆਈ ਆਰ ਦਰਜ ਹੋ ਗਈ ਹੈ ਐਫ ਆਈ ਆਰ ਕੁਝ ਨਹੀਂ ਕੋਈ ਸੁਣਵਾਈ ਨਹੀਂ ਹੋਈ ਉਲਟਾ ਉਹਨਾਂ ਨੇ ਉਹ ਉਹਨਾਂ ਨੇ ਆਪਣੇ ਜਿਹੜੇ ਕੁੜੀਆਂ ਅੰਦਰ ਮਾਰਨ ਗਈਆਂ ਉਹਨਾਂ ਨੂੰ ਜਾ ਕੇ ਦਾਗਲ ਕਰਾਤਾ ਉਹਨਾਂ ਦੇ ਬਿਆਨ ਲਿਆ ਮੇਰੇ ਮੁੰਡੇ ਨੂੰ ਫੋਨ ਆਇਆ ਕਹਿੰਦਾ ਵੀ ਆਣ ਕੇ ਤੁਸੀਂ ਦੋ ਇੱਥੇ ਕਿਤੇ ਸੀ ਡਰਾਈਵਰ ਅਬਿੱਤੇ ਜਿਹੜੇ ਹੋਏ ਹੁਣ ਦੇਖੋ ਦੋ ਮੇਰੀ ਨੂਆ ਉਹ ਉਹਨਾਂ ਨੂੰ ਰੈਫਰ ਕਰ ਰਹੇ ਆ ਜਿਹੜਾ ਮੁੰਡਾ ਜਿਆਦਾ ਸੀਰੀਅਸ ਆ ਉਹਨੂੰ ਰੈਫਰ ਨਹੀਂ ਕਰ ਰਹੇ ਉਹ ਮੈਂ ਕਹਿੰਦੀ ਹੁਣ ਮੈਂ ਇਕੱਲਾ ਜਾਣਾ ਮੇਰੇ ਸਾਰੇ ਤਾਂ ਜ਼ਖਮੀ ਹੋਏ ਪਏ ਆ ਹੁਣ ਦੋ ਤੁਸੀਂ ਨੂਆ ਨੂੰ ਰੈਫਰ ਨੂਆ ਨੂੰ ਤੁਸੀਂ ਰੈਫਰ ਕਰ ਰਹੇ ਹੋ ਤੇ ਮੁੰਡੇ ਨੂੰ ਹੋ ਨਹੀਂ ਕਰ ਰਹੇ ਨਾ ਜੀ ਮੈਂ ਮੁੰਡੇ ਨੂੰ ਰੈਫਰ ਕਰਾਂ ਫਿਰ ਮੈਂ ਮੁੰਡੇ ਨੂੰ ਰੈਫਰ ਕਰਾਇਆ ਸੁਣਵਾਈ ਕੋਈ ਸੁਣਵਾਈ ਕੋਈ ਨਹੀਂ ਹੋਈ ਕੋਈ ਫੋਨ ਨਹੀਂ ਕਰ ਰਿਹਾ ਡੈਡੀ ਸੁਣਵਾਈ ਐਸ ਐਚਓ ਜਿਹੜਾ ਗੰਡਿਆ ਗੜੀ ਆ ਕੋਈ ਸੁਣਵਾਈ ਨਹੀਂ ਕਰ ਰਿਹਾ ਉਡੀਆਂ ਗੱਲਾਂ ਹੋਰੇ ਕਰ ਰਿਹਾ ਕਿਉਂ ਮੁਲਾਜ਼ਮ ਨੇ ਉਹ ਕੋਈ ਬੰਦੇ ਬਰੋ ਚੱਲੇ ਨਹੀਂ ਬਰੋ ਚਲੇ ਸਾਫਾ ਸਰਪੰਚ ਜੀ ਦਾ ਡੈਡੀ ਇਹਨਾਂ ਨੇ ਵੈਸੇ ਤਾਂ ਕਈ ਵਾਰੀ ਪਹਿਲਾਂ ਵੀ ਉਹ ਕੰਦੀਆਂ ਚੱਲ ਮੈਂ ਧਨੋਰ ਕਰਦਾ ਰਿਹਾ ਕਿ ਤੁਹਾਨੂੰ ਕੋ ਕਰਨਾ ਹੈ ਅਸੀਂ ਕਿਸੇ ਨਾਲ ਪਿੰਡ ਚ ਜਾ ਕੇ ਇਹਦੀ ਵੈਰੀਫਾਈ ਕੀਤਾ ਜਾਵੇ ਇਹ ਤਾਂ ਚੱਲ ਬਿਆਨ ਵੇਜੀ ਤੇ ਹੋਈ ਜਾਣੀ ਆ ਮਹਿਕਮੇ ਚ ਹੋਈ ਜਾਣੀ ਆ ਕਰਨੀ ਵੀ ਨਹੀਂ ਕਰਨੀ ਉਹਨਾਂ ਦੱਬ ਵੀ ਸਕਦੇ ਆ ਉਹ ਪੇ ਪਰ ਘਰੇ ਜਾ ਕੇ ਸਾਰੇ ਪਿੰਡ ਦੇ ਜਾ ਕੇ ਬਿਆਨ ਲੈਣ ਕਿ ਕਿੰਨੇ ਵਜੇ ਦੀ ਘਟਨਾ ਹੈ ਇਹ ਕੋਈ 8:30 ਲੜਾਈ ਦਾ ਕਾਰਨ ਕੀ ਸੀ ਬਾਈ ਜੀ ਕਿਉਂ ਲੜਾਈ ਦਾ ਕਾਰਨ ਇਹ ਸੀ ਵੀ ਗੇਟ ਦੇ ਮੂਹਰੇ ਖੜੇ ਗਲਾਂ ਕਰਦੇ ਸੀ ਤੁਹਾਡੇ ਪਰਿਵਾਰ ਨੂੰ ਕਿਹਾ ਵੀ ਜਨਨੀਆਂ ਵੀ ਤੁਸੀਂ ਗਾਣਾ ਕਿਉਂ ਘਟ ਰਹੀ ਉਸਨੇ ਉਸੇ ਬੰਦੇ ਹਰਦੀਪ ਸਿੰਘ ਸਾਨਾ ਪ੍ਰੇਮ ਸਿੰਘ ਉਹਨੇ ਫੋਨ ਕਰਿਆ दारू ਪੀਤੀ ਵੀ ਸੀ ਉਹਦੀ ਉਹਨੇ ਫੋਨ ਇਹ ਕੀਤਾ ਕਹਿੰਦਾ ਵੀ ਮੈਨੂੰ ਕੁੱਟਿਆ ਪਹਿਲਾਂ ਵੀ ਲੜਾਈ ਸੀ ਬਈ ਹਾਂਜੀ ਪਹਿਲਾਂ ਵੀ ਲੜਾਈਆਂ ਲੜਾਈਆਂ ਪਹਿਲਾਂ ਕਿਸੇ ਦੇ ਨਾਲ ਕਰਾਇਆ ਕਰਦੇ ਦੀਏ ਕਰਾ ਕੇ ਮਤਲਬ ਸਾਨੂੰ ਮੈਨੂੰ ਇੱਦਾਂ ਕਰਦੇ ਹੋ ਤੈਨੂੰ ਡਿਊਟੀ ਦਰਵਾ ਦੇ ਜਾਂ ਜਿਹੜਾ ਡੀਆਈਜੀ ਦਫਤਰ ਲੱਗਿਆ ਵਾ ਦਰਸ਼ੇਮ ਸਿੰਘ ਇਹ ਕਹੇ ਜਾਂ ਕਦੇ ਆਪਣੇ ਨੂੰ ਗਾਂਦੇਦਾਰ ਦੱਸਦਾ ਕਦੇ ਖੋਦਾ ਹੈ ਵਾਟਰ ਕੈਰੀਅਰ ਹੈ ਇਹ ਕਹਿੰਦਾ ਵੀ ਇਸ ਨੂੰ ਕਿਸੇ ਤਰੀਕੇ ਨਾਲ ਵਿੱਚ ਫਸਾਇਆ ਜਾਵੇ ਤੇ ਇਹਨੂੰ ਨੌਕਰੀ ਤੋਂ ਤਰਵਾਇਆ ਜਾਵੇ ਹੁਣ ਕਿਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੈ ਕਾਰਵਾਈ ਦੀ ਮੰਗ ਤਾਂ ਇਹ ਹੈ ਜੀ ਦੇਖ ਲਓ ਤੁਸੀਂ ਆਪਣੀ ਫੋਟੋ ਜੀ ਦੇਖ ਲਓ ਕਿਹੜੇ ਹਿਸਾਬ ਨਾਲ ਇਹਨਾਂ ਨੇ ਮਾਰਗਟਾਈ ਕੀਤੀ ਹੈ ਮੇਰੇ ਛੋਟੇ ਮੁੰਡੇ ਨੂੰ ਇਹ ਤੁਸੀਂ ਹੌਸਲਾ ਹੌਸਲਾ ਰੱਖੋ ਤੁਸੀਂ ਆਫਸਰ ਰਖੂ ਤੁਸੀਂ ਲਿਖਿੰਦੇ ਨਹੀਂ ਬਹੁਤ ਬੰਦ ਕੰਮ ਬਾਈ ਮਲਾਜਮ ਹੋ ਕੇ ਤੁਹਾਨੂੰ ਜਿਹੜਾ ਰੋਣਾ ਰੋ ਰਹੇ ਹੋਗੇ ਤੁਸੀਂ ਮਲਾਜਮ ਹੋ ਕੇ ਜਿਹੜੀ ਤੁਹਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ ਤਾਂ ਕਿਵੇਂ ਦੇਖਦਾ ਹਾਲ ਕਰਿਆ ਬੰਨ ਮੈਂ ਦੇਖ ਨਹੀਂ ਰੱਭਾ ਵੀਡੀਓ ਵੀ ਨਹੀਂ ਦੇਖੀ ਨਹੀਂ ਤੁਹਾਡਾ ਆਪਣਾ ਮਹਿਕਮਾ ਨਹੀਂ ਤੁਹਾਡੀ ਗੱਲਬਾਤ ਮੇਰੀ ਕੋਈ ਸੁਣਵਾਈ ਨਹੀਂ ਕਰ ਰਹੀ ਨਹੀਂ ਫਿਰ ਕੀ ਹੁਣ ਰਸਤਾ ਕੀ ਹੈ ਬਾਈ ਸੋਚੇ ਅਧਿਕਾਰੀਆਂ ਦੇ ਹੁਣ ਸੋਨੀਵਾਰ ਦੁਆਰੇ ਇਹ ਨਹੀਂ ਇਧਰੋਂ ਕੋਈ ਆਈ ਗਈ ਤੇਰੇ ਮੈਨੂੰ ਹਸਪਤਾਲ ਵਾਲੇ ਮੈਂ ਕਿਹੜੇ ਹਿਸਾਬ ਨਾਲ ਕਰਾਂ ਇੱਕ ਮਲਾਜਮ ਹੁੰਦੇ ਮੇਰੀ ਇਹ ਨਹੀਂ ਹੋ ਰਹੀ ਐਸਾ ਕਿ ਕੋਈ ਉਹ ਨਹੀਂ ਕਰ ਰਿਹਾਗਾ ਰਸਤਾ ਕੀ ਦੇਖਦੇ ਹੋਗੇ ਫਿਰ ਹੁਣ ਰਸਤਾ ਤੇ ਹੈ ਜੀ ਮੇਰੇ ਕਿ ਮੇਰੇ ਜਵਤਾਂ ਨੂੰ ਜਿਹੜੇ ਤਰੀਕੇ ਨਾਲ ਅੰਦਰ ਵੜ ਕੇ ਮਾਰਿਆ ਉਹਨਾਂ ਨੇ ਤੁਸੀਂ ਫੋਟੋ ਚ ਦੇਖ ਜਿਹੜੀਆਂ ਦੁਨੀਆਂ ਨੂਹਾਂ ਦੀ ਗੱਲ ਕਰ ਰਹੇ ਹੋ ਪ੍ਰੈਗਨੈਂਸੀ ਲੱਤਾਂ ਮਰੇਗੇ ਉਹਨਾਂ ਦੇ ਹਾਲਾਤ ਦਰਦ ਪੇਨ ਹੁੰਦੀ ਉਹਨਾਂ ਨੂੰ ਦਵਾਈ ਵੀ ਨਹੀਂ ਦੇ ਰਿਆ ਹਲੇ ਤੱਕ ਅਲਟਰਾ ਸਿਪਰਾਈਵਰ ਕੋਈ ਇਲਾਜ ਹੀ ਹੁਣ ਦਿੱਤਾ ਜਾ ਰਿਹਾ ਯਾਸ਼ ਕਰਨੀ ਜਿਹੜਾ ਰਾਜਪ੍ਰੇਮ ਇਲਾਜ ਹੁਣ ਦਿੱਤਾ ਇੱਥੇ ਵੀ ਮੈਨੂੰ ਲੱਗਦਾ ਉਹਨਾਂ ਨੇ ਕੋਈ ਜਿਹੜੀ ਡਾਕਟਰ ਬਈ ਸ਼ਹਿਗਿਰੀ ਮੰਨਦੇ ਹੋਗੇ ਕੋਈ ਪੋਲੀਟਿਕਲ ਪਾਰਟੀ ਕੁ ਦਾ ਨਾਮ ਲੈਣਾ ਚਾਹੁੰਦਾ ਹਾਂ ਕੌਣ ਪੈਸੇ ਦੀ ਗੱਲ ਕਰਦਾ ਜਿਹ ਕਹਿੰਦਾ ਸਾਰੇ ਪਾਸੇ ਸਰਪੰਚ ਵੀ ਰਿਹਾ ਕਿਤੇ ਵੀ ਹੋ ਸਕਦੀ ਹੈ ਕਿਹੜ ਕਦੇ ਕਾਂਗਰਸ ਦਾ ਵੀ ਕਦੇ ਦਾ ਵੀ ਇਹ ਤੇਰਾ ਹੋ ਰਿਹਾ ਜੀ ਇਹਦਾ ਕਦੇ ਕਿਤੇ ਤਲਬਾਦ ਹੋ ਜਾਂਦਾ ਕਦੇ ਕਿਧਰੇ ਤਲਬਾਦ ਹੋ ਜਾਂਦਾ ਆਪਣਾ ਪੱਖ ਬਦਲ ਕਰਨ ਵਾਸਤੇ ਕੁਛ ਨਾ ਕੁਛ ਕਰੀ ਜਾਂਦਾ ਜੀ ਠੀਕ ਹੈ ਜਾ ਕੇ ਪਿੰਡ ਦਰ ਆਪਦੇ ਕੀਤੀ ਜਾਵੇ ਜੇ ਮੇਰੇ ਚ ਕਸੂਰ ਆ ਤਾਂ ਮੈਂ ਗੁਨਾਹਗਾਰ ਆ ਜਦੋਂ ਤੱਕ ਮੈਂ ਆਇਆ ਮੇਰੇ ਬੱਚੇ ਸਾਰੇ ਲਤਬਦ ਕੀਤੇ ਪਏ ਸੀ ਇਹਨਾਂ ਨੇ ਮੈਂ ਚੱਕ ਕੇ ਹਸਪੀਟਲ ਲੈ ਕੇ ਗਿਆ ਹਸਪੀਟਲ ਵਾਲਿਆਂ ਨੇ ਕੋਈ ਆਈਗੇ ਨਹੀਂ ਤੇ ਕੋਈ ਐਂਬਲ ਮੇਰੇ ਮੁੰਡਾ ਛੋਟਾ ਨਵਜੀਤ ਇੰਨਾ ਸੀਰੀਅਸਲੀ ਉਹ ਬੋਲੇ ਵੀ ਕੱਲ ਜਾ ਕੇ ਮੜੀ ਦੀ ਤੇਰੀ ਖੋਦੀ ਸੀ ਨਾ ਬੋਲੇ ਵੀ ਇੱਥੇ ਆ ਕੇ ਡਾਕਟਰਾਂ ਨੇ ਕੋਈ ਟੀਕਾ ਵੀ ਨਹੀਂ ਲਾਇਆ ਉਹਦੇ ਠੀਕ